ਪਿਛਲੇ ਪਚੱਤਰ ਸਾਲਾਂ ਦਾ ਜਿਹੜਾ ਮਾਹੌਲ ਵਿਗੜਿਆ ਹੋਇਆ, ਜੇ ਅਸੀਂ ਕਹੀਏ ਵੀ ਤਿੰਨਾਂ ਸਾਲਾਂ 'ਚ ਬਰਾਬਰ ਕਰ ਦਈਏ ਤੇ ਉਹ ਵੀ ਥੋੜਾ ਜਿਹਾ ਔਖਾ ਹੁੰਦਾ। ਇੱਕ ਗੱਲ ਪੁੱਛਣਾ ਚਾਹੁੰਦਾ, ਜਿਹੜੇ ਵਿਰੋਧੀ ਕਹਿੰਦੇ ਸੀ, ਤੁਹਾਨੂੰ ਉਹਨਾਂ ਦੀਆਂ ਗੱਲਾਂ ਤੇ ਯਕੀਨ ਹੈਗਾ? ਉਹ ਤੇ ਇਹ ਵੀ ਕਹਿੰਦੇ ਸੀ ਵੀ ਝਾੜੂ ਵਾਲਿਆਂ ਦੀ ਸਰਕਾਰ ਨਹੀਂ ਆਉਂਦੀ, ਕਹਿੰਦੇ ਸੀ, ਫਿਰ ਆ ਗਈ। ਫਿਰ ਕਹਿੰਦੇ ਸੀ ਛੇ ਮਹੀਨੇ ਨਹੀਂ ਕੱਢਦੇ, ਵਿਰੋਧੀ ਕਹਿੰਦੇ ਸੀ ਨਾ, ਫਿਰ ਕੱਢ ਗਏ। ਫਿਰ ਕਹਿੰਦੇ ਸੀ ਇਹਨਾਂ ਨੂੰ ਤਜਰਬਾ ਹੈ ਨਹੀਂ, ਇਹ ਝਾੜੂ ਖਿੱਲਰ ਜਾਣਾ, ਕਹਿੰਦੇ ਸੀ ਨਾ, ਫਿਰ ਕੀ ਬਣਿਆ? ਫਿਰ ਕਹਿੰਦੇ ਸੀ ਆ ਬਿਜਲੀ ਦੀ ਗਰੰਟੀ ਜਿਹੜੀ ਇਹਨਾਂ ਕੋਲ ਪੂਰੀ ਨਹੀਂ ਹੋਣੀ, ਵਾਅਦੇ ਬੜੇ ਵੱਡੇ ਵੱਡੇ ਕਰ ਲਏ ਨੇ, ਉਹ ਪੂਰੇ ਨਹੀਂ ਹੋਣੇ। ਫਿਰ ਪਾਰਟੀ ਕਰਦੀ ਹੋਈ ਨਜ਼ਰ ਆ ਰਹੀ ਕਿ ਨਹੀਂ? ਸੁਣਿਆ ਸੀ ਪਹਿਲਾਂ ਵੀ ਸਿਆਸਤਦਾਨ ਜਿਹੜੇ ਨੇ ਝੂਠ ਬੋਲਦੇ ਹੁੰਦੇ, ਪਰ ਇੰਨਾ ਨੰਗਾ ਚਿੱਟਾ ਝੂਠ ਬੋਲਣਾ ਵੀ ਜਿਹੜਾ ਨਾ, ਉਹ ਬਾ ਕਮਾਲ ਸਿਰਸਾ ਜੀ ਨੂੰ ਆਉਂਦਾ ਹੈ। ਅਸੀਂ ਇਸ ਪੰਜਾਬ ਨੂੰ ਉਹ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਇੱਕ ਪੰਜਾਬ ਜਿਹੜਾ ਗਿੱਧੇ ਭੰਗੜੇ ਵਾਲਾ ਪੰਜਾਬ ਸੀ, ਇਹ ਪੰਜਾਬ ਖੇਡਾਂ ਵਾਲਾ ਪੰਜਾਬ ਸੀ। ਅੱਜ ਤਗੜੇ ਹੋ ਕੇ ਜੇ ਸਰਕਾਰ ਚੰਗੇ ਕੰਮ ਕਰ ਰਹੀ ਹੈ, ਇਹਦਾ ਸਾਥ ਦੇਣਾ ਚਾਹੀਦਾ ਹੈ। ਜੇ ਉੱਥੇ ਪੁਲਿਸ ਕਾਰਵਾਈ ਨਾ ਕਰੇ, ਜੇ ਉੱਥੇ ਸਰਕਾਰ ਜਿਹੜੀ ਹੈ ਕਿਸੇ ਗੱਲ ਤੋਂ ਢਿੱਲ ਜਿਹੜੀ ਹੈ ਵਰਤੇ, ਫਿਰ ਆਪਾਂ ਕਵਾਂਗੇ ਵੀ ਸਰਕਾਰ ਜਿਹੜੀ ਹੈ ਕਿਤੇ ਨਾ ਕਿਤੇ ਕੰਮ ਨਹੀਂ ਕਰਦੀ ਨਜ਼ਰ ਆ। ਦੋ ਹਜ਼ਾਰ ਸੱਤ ਚ ਸਰਕਾਰ ਕਿਹਦੀ ਸੀ? ਅਕਾਲੀ ਦਲ ਦੀ। ਸਿਰਸਾ ਸਾਹਿਬ, ਓਐਸਡੀ ਕਿਹਦੇ ਲੱਗੇ ਰਹੇ? ਕਿਹਦੇ ਲੱਗੇ ਰਹੇ? ਸੁਖਬੀਰ ਬਾਦਲ ਦੇ। ਅਕਾਲੀ ਦਲ ਵੇਲੇ ਇਹ ਜਿਹੜਾ ਨਸ਼ਾ ਹੈ ਉਹ ਉਜਾਗਰ ਕੀਤਾ ਗਿਆ, ਕਾਂਗਰਸ ਨੇ ਪਾਣੀ ਪਾਇਆ, ਉਹ ਜਿਹੜਾ ਛੋਟਾ ਜਿਹਾ ਬੂਟਾ ਸੀ ਉਹਨੂੰ ਵੱਡਾ ਕੀਤਾ। ਆ ਕਾਂਗਰਸ ਦੇ ਜਿਹੜੇ ਸੀਐਮ ਸਾਹਿਬ ਸੀ, ਜਿਹੜੇ ਕੈਪਟਨ ਅਮਰਿੰਦਰ ਸਿੰਘ ਸੀ, ਉਹ ਤੇ ਤੁਹਾਨੂੰ ਚਾਰ ਸਾਲ ਮਹਿਲਾਂ ਚੋਂ ਬਾਹਰ ਨਹੀਂ ਨਜ਼ਰ ਆਏ। ਇੱਕ ਪਾਸੇ ਉਹਨਾਂ ਦੀ ਡਿਟੇਲ ਕੱਢ ਲਓ, ਇੱਕ ਪਾਸੇ ਮੈਂ ਕਹਿੰਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਡਿਟੇਲ ਕੱਢ ਲਓ, ਜਿਹੜਾ ਸੱਚ ਤੇ ਝੂਠ ਤੁਹਾਡੇ ਸਾਹਮਣੇ ਆਪਣੇ ਆਪ। ਨਸ਼ਾ ਕੱਲੀ ਸਰਕਾਰ ਨੇ ਖਤਮ ਨਹੀਂ ਕਰਨਾ, ਹਰ ਬੱਚੇ ਦਾ ਵੀ, ਹਰ ਬਜ਼ੁਰਗ ਦਾ ਵੀ, ਹਰ ਨੌਜਵਾਨ ਦਾ ਵੀ, ਹਰ ਭੈਣ ਦਾ ਵੀ, ਹਰ ਸਾਡੇ ਮੈਂ ਕਹਿ ਸਕਦਾ ਪਰਿਵਾਰ ਦੀ ਜ਼ਿੰਮੇਵਾਰੀ ਬਣਦੀ ਹੈ। ਜਿੱਥੇ ਕੋਈ ਗਲਤ ਅਨਸਰ ਨਜ਼ਰ ਆਉਂਦਾ ਹੈ, ਇਤਲਾਹ ਕਰੋ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਦਿਨ ਪ੍ਰਤੀ ਦਿਨ ਜਿਹੜੇ ਲੋਕਾਂ ਦੇ ਹਿੱਤ 'ਚ, ਚਾਹੇ ਸਰਕਾਰੀ ਮੁਲਾਜ਼ਮਾਂ ਦੇ ਹਿੱਤ 'ਚ ਸਰਕਾਰ ਜਿਹੜੀ ਹੈ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਪਰ ਹਾਂ, ਸੋ ਕਹਿਣ ਦਾ ਭਾਵ ਮੈਂ ਦੱਸਣਾ ਚਾਹੁੰਦਾ, ਪਿਛਲੇ ਪਚੱਤਰ ਸਾਲਾਂ ਦਾ ਜਿਹੜਾ ਮਾਹੌਲ ਵਿਗੜਿਆ ਹੋਇਆ, ਜੇ ਅਸੀਂ ਕਹੀਏ ਵੀ ਤਿੰਨਾਂ ਸਾਲਾਂ 'ਚ ਬਰਾਬਰ ਕਰ ਦਈਏ ਤੇ ਉਹ ਵੀ ਥੋੜਾ ਜਿਹਾ ਔਖਾ ਹੁੰਦਾ। ਪਰ ਹਾਂ, ਇੱਕ ਗੱਲ ਜ਼ਰੂਰ ਹੈ, ਜਿਹੜੇ ਵੀ ਆਪਣੇ ਕਰਮਚਾਰੀ ਨੇ, ਜਿਹੜੇ ਵੀ ਕੋਈ ਉਹਨਾਂ ਦੀਆਂ ਰਹਿੰਦੀਆਂ ਕੋਈ ਡਿਮਾਂਡਸ ਨੇ, ਜੋ ਸਰਕਾਰ ਦੇ ਧਿਆਨ ਚ ਆਉਂਦੀਆਂ ਨੇ, ਸਟੈਪ ਬਾय ਸਟੈਪ ਆਪਾਂ ਉਹਨਾਂ ਨੂੰ ਪੂਰੀਆਂ ਕਰਦੇ ਜਾ ਰਹੇ ਹਾਂ ਔਰ ਹਰ ਕੰਮ ਨੂੰ ਸਮਾਂ ਜ਼ਰੂਰ ਲੱਗਦਾ। ਸੋ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜਿਹੜੇ ਵਿਰੋਧੀ ਕਹਿੰਦੇ ਸੀ, ਤੁਹਾਨੂੰ ਉਹਨਾਂ ਦੀਆਂ ਗੱਲਾਂ ਤੇ ਯਕੀਨ ਹੈਗਾ? ਉਹ ਤੇ ਇਹ ਵੀ ਕਹਿੰਦੇ ਸੀ ਵੀ ਝਾੜੂ ਵਾਲਿਆਂ ਦੀ ਸਰਕਾਰ ਨਹੀਂ ਆਉਂਦੀ, ਕਹਿੰਦੇ ਸੀ, ਫਿਰ ਆ ਗਈ। ਫਿਰ ਕਹਿੰਦੇ ਸੀ ਛੇ ਮਹੀਨੇ ਨਹੀਂ ਕੱਢਦੇ, ਵਿਰੋਧੀ ਕਹਿੰਦੇ ਸੀ ਨਾ, ਫਿਰ ਕੱਢ ਗਏ। ਫਿਰ ਕਹਿੰਦੇ ਸੀ ਇਹਨਾਂ ਨੂੰ ਤਜਰਬਾ ਹੈ ਨਹੀਂ, ਇਹ ਝਾੜੂ ਖਿੱਲਰ ਜਾਣਾ, ਕਹਿੰਦੇ ਸੀ ਨਾ, ਫਿਰ ਕੀ ਬਣਿਆ? ਫਿਰ ਕਹਿੰਦੇ ਸੀ ਆ ਬਿਜਲੀ ਦੀ ਗਰੰਟੀ ਜਿਹੜੀ ਇਹਨਾਂ ਕੋਲ ਪੂਰੀ ਨਹੀਂ ਹੋਣੀ, ਵਾਅਦੇ ਬੜੇ ਵੱਡੇ ਵੱਡੇ ਕਰ ਲਏ ਨੇ, ਉਹ ਪੂਰੇ ਨਹੀਂ ਹੋਣੇ। ਫਿਰ ਪਾਰਟੀ ਕਰਦੀ ਹੋਈ ਨਜ਼ਰ ਆ ਰਹੀ ਕਿ ਨਹੀਂ? ਸੋ ਵਿਰੋਧੀਆਂ ਦੀਆਂ ਗੱਲਾਂ ਨੂੰ ਸੀਰੀਅਸ ਨਾ ਲਿਆ ਜਾਵੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਵੈਸੇ ਇਹ ਤੇ ਸੁਣਿਆ ਸੀ ਪਹਿਲਾਂ ਵੀ ਸਿਆਸਤਦਾਨ ਜਿਹੜੇ ਨੇ ਝੂਠ ਬੋਲਦੇ ਹੁੰਦੇ, ਪਰ ਇੰਨਾ ਨੰਗਾ ਚਿੱਟਾ ਝੂਠ ਬੋਲਣਾ ਵੀ ਜਿਹੜਾ ਨਾ ਉਹ ਬਾ ਕਮਾਲ ਸਿਰਸਾ ਜੀ ਨੂੰ ਆਉਂਦਾ ਹੈ। ਕਿਉਂਕਿ ਹੈਰਾਨ ਇਸ ਗੱਲ ਦੇ ਆ, ਮੈਂ ਦੇਖ ਰਿਹਾ ਸੀ, ਗੱਲ ਕਰ ਰਹੇ ਸੀ ਨਸ਼ੇ ਦੀ, ਤੁਹਾਨੂੰ ਯਾਦ ਹੋਣਾ ਗੱਲ ਕੀਤੀ ਕਿ ਨਹੀਂ ਕੀਤੀ? ਦੋ ਹਜ਼ਾਰ ਸੱਤ ਚ ਸਰਕਾਰ ਕੀਤੀ ਸੀ ਅਕਾਲੀ ਦਲ ਦੀ। ਸਿਰਸਾ ਸਾਹਿਬ ਓਐਸਡੀ ਕਿਹਦੇ ਲੱਗੇ ਰਹੇ? ਕਿਹਦੇ ਲੱਗੇ ਰਹੇ? ਸੁਖਬੀਰ ਬਾਦਲ ਦੇ। ਅਕਾਲੀ ਦਲ ਵੇਲੇ ਇਹ ਜਿਹੜਾ ਨਸ਼ਾ ਹੈ ਉਹ ਉਜਾਗਰ ਕੀਤਾ ਗਿਆ, ਕਾਂਗਰਸ ਨੇ ਪਾਣੀ ਪਾਇਆ, ਉਹ ਜਿਹੜਾ ਛੋਟਾ ਜਿਹਾ ਬੂਟਾ ਸੀ ਉਹਨੂੰ ਵੱਡਾ ਕੀਤਾ। ਇਹ ਹੁਣ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੇ ਨਸ਼ੇ ਦੇ ਸਮਗਲਰਾਂ ਦੇ ਘਰ ਤੋੜ ਰਹੇ ਨੇ, ਜਿਨ੍ਹਾਂ ਨੇ ਇੱਕ ਪ੍ਰਣ ਕੀਤਾ ਹੈ ਵੀ ਜਿਹੜਾ ਪੰਜਾਬ ਦੇ ਵਿੱਚ ਆਪਾਂ ਨਸ਼ਾ ਮੁਕਤ ਕਰਨਾ ਹੈ, ਹਰ ਬਜ਼ੁਰਗ ਨੂੰ, ਹਰ ਨੌਜਵਾਨ ਨੂੰ, ਹਰ ਬੱਚੇ ਬੱਚੇ ਨੂੰ। ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਪਿੰਡ ਪਿੰਡ ਵਿੱਚ ਜਾ ਰਹੇ ਨੇ, ਜਿਹੜੇ ਇੱਕ ਹੋਕਾ ਦੇ ਰਹੇ ਨੇ ਵੀ ਤਗੜੇ ਹੋ ਕੇ punjab ਜਿਹੜਾ ਸਾਡਾ ਰੰਗਲਾ punjab ਸੀ, ਇਹਨਾਂ ਪੁਰਾਣੇ ਸਿਆਸਤਦਾਨਾਂ ਦੀ ਭੇਟ ਚੜਿਆ ਔਰ punjab ਇਹਨਾਂ ਨੇ ਇਹ ਹਾਲਾਤ ਕਰ ਦਿੱਤੇ। ਪਰ ਮੈਂ ਇੱਕ ਗੱਲ ਮਾਣ ਨਾਲ ਕਹਿ ਸਕਦਾ, ਤਿੰਨਾਂ ਸਾਲਾਂ ਦੇ ਅੰਦਰ ਅੰਦਰ ਆਮ ਆਦਮੀ ਪਾਰਟੀ ਨੇ ਜੋ ਅਰਵਿੰਦ ਕੇਜਰੀਵਾਲ ਜੀ, ਮਾਣਯੋਗ ਮੁੱਖ ਮੰਤਰੀ punjab ਭਗਵੰਤ ਮਾਨ ਜੀ ਨੇ, ਹਰ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਜੋ ਕੰਮ ਕਰਕੇ ਵਿਖਾਲੇ ਨੇ, ਆ ਪੁਰਾਣੇ ਇਤਿਹਾਸ ਖੋਲ੍ਹ ਲਓ। ਆ ਕਾਂਗਰਸ ਦੇ ਜਿਹੜੇ ਸੀਐਮ ਸਾਹਿਬ ਸੀ, ਜਿਹੜੇ ਕੈਪਟਨ ਅਮਰਿੰਦਰ ਸਿੰਘ ਸੀ, ਉਹ ਤੇ ਤੁਹਾਨੂੰ ਚਾਰ ਸਾਲ ਮਹਿਲਾਂ ਚੋਂ ਬਾਹਰ ਨਹੀਂ ਨਜ਼ਰ ਆਏ। ਇੱਕ ਪਾਸੇ ਉਹਨਾਂ ਦੀ ਡਿਟੇਲ ਕੱਢ ਲਓ, ਇੱਕ ਪਾਸੇ ਮੈਂ ਕਹਿੰਦਾ punjab ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਡਿਟੇਲ ਕੱਢ ਲਓ, ਜਿਹੜਾ ਸੱਚ ਤੇ ਝੂਠ ਤੁਹਾਡੇ ਸਾਹਮਣੇ ਆਪਣੇ ਆਪ ਹੀ। ਸੋ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਜੀ, ਜੰਗਾਂ ਉਦੋਂ ਜਿੱਤੀਆਂ ਜਾਂਦੀਆਂ ਨੇ ਜਦੋਂ ਜੰਗ ਨੂੰ ਆਪਣੀ ਜੰਗ ਸਮਝੀਏ। ਨਸ਼ਾ ਕੱਲੀ ਸਰਕਾਰ ਨੇ ਖਤਮ ਨਹੀਂ ਕਰਨਾ, ਹਰ ਬੱਚੇ ਦਾ ਵੀ, ਹਰ ਬਜ਼ੁਰਗ ਦਾ ਵੀ, ਹਰ ਨੌਜਵਾਨ ਦਾ ਵੀ, ਹਰ ਭੈਣ ਦਾ ਵੀ, ਹਰ ਸਾਡੇ ਮੈਂ ਕਹਿ ਸਕਦਾ ਪਰਿਵਾਰ ਦੀ ਜ਼ਿੰਮੇਵਾਰੀ ਬਣਦੀ ਆ। ਜਿੱਥੇ ਕੋਈ ਗਲਤ ਅਨਸਰ ਨਜ਼ਰ ਆਉਂਦਾ ਹੈ, ਇਤਲਾਹ ਕਰੋ। WhatsApp number ਮਾਣਯੋਗ ਮੁੱਖ ਮੰਤਰੀ punjab ਨੇ ਘਰ ਘਰ ਚ ਪਹੁੰਚਾ ਦਿੱਤਾ ਹੈ। ਜਿਹੜਾ ਵੀ ਕੋਈ ਮਾੜਾ ਅਨਸਰ ਹੈ ਸਾਨੂੰ ਦੱਸੋ। ਜੇ ਉੱਥੇ ਪੁਲਿਸ ਕਾਰਵਾਈ ਨਾ ਕਰੇ, ਜੇ ਉੱਥੇ ਸਰਕਾਰ ਜਿਹੜੀ ਹੈ ਕਿਸੇ ਗੱਲ ਤੋਂ ਢਿੱਲ ਜਿਹੜੀ ਹੈ ਵਰਤੇ, ਫਿਰ ਆਪਾਂ ਕਵਾਂਗੇ ਵੀ ਸਰਕਾਰ ਜਿਹੜੀ ਹੈ ਕਿਤੇ ਨਾ ਕਿਤੇ ਕੰਮ ਨਹੀਂ ਕਰਦੀ ਨਜ਼ਰ ਆ ਰਹੀ। ਸੋ ਮੈਂ ਆਪ ਜੀ ਨੂੰ ਬੇਨਤੀ ਇਹ ਕਰਨਾ ਚਾਹੁੰਦਾ, ਤੁਹਾਨੂੰ ਵੀ ਸਾਰੇ ਮੀਡੀਆ ਵਾਲਿਆਂ ਨੂੰ ਬੇਨਤੀ ਇਹ ਕਰਨਾ ਚਾਹੁੰਦਾ, ਇਹ punjab ਸਾਡਾ punjab ਹੈ। ਅਸੀਂ ਇਸ punjab ਨੂੰ ਉਹ ਰੰਗਲਾ punjab ਬਣਾਉਣਾ ਚਾਹੁੰਦੇ ਹਾਂ। ਇੱਕ punjab ਜਿਹੜਾ ਗਿੱਧੇ ਭੰਗੜੇ ਵਾਲਾ punjab ਸੀ, ਇਹ punjab ਖੇਡਾਂ ਵਾਲਾ punjab ਸੀ। ਅੱਜ ਤਗੜੇ ਹੋ ਕੇ ਜੇ ਸਰਕਾਰ ਚੰਗੇ ਕੰਮ ਕਰ ਰਹੀ ਹੈ, ਇਹਦਾ ਸਾਥ ਦੇਣਾ ਚਾਹੀਦਾ ਹੈ। ਸੋ ਮੈਂ ਇੱਕ ਗੱਲ ਇਹ ਇਹ ਵੀ ਨਾਲ ਐਡ ਕਰ ਦਿੰਦਾ, ਵਿਰੋਧੀਆਂ ਦਾ ਕੰਮ ਹੈ ਬੋਲਣਾ, ਉਹਨਾਂ ਦੀਆਂ ਗੱਲਾਂ ਨੂੰ ਜ਼ਿਆਦਾ ਸੀਰੀਅਸ ਨਾ ਲਿਆ ਕਰੋ। ਕੰਮ ਦੀ ਰਿਪੋਰਟ ਕਾਰਡ ਤੁਹਾਡੇ ਸਾਹਮਣੇ ਹੈ, ਜਾ ਕੇ ਲੋਕਾਂ ਦੇ ਵਿੱਚ ਵਿਚਰ ਕੇ ਦੇਖੀਏ ਲੋਕ ਕੀ ਕਹਿੰਦੇ ਨੇ। ਇੱਕ ਪਾਸੇ ਹੰਕਾਰ ਹੈ, ਦੂਜੇ ਪਾਸੇ ਨਿਮਰਤਾ ਹੈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸਾਰਿਆਂ ਨੂੰ, ਜਿੱਧਰ ਹੰਕਾਰ ਹੋਊਗਾ ਤੁਹਾਡਾ ਉਧਰ ਨੂੰ ਜਾਣ ਨੂੰ ਜੀ ਕਰੂਗਾ ਕਿ ਜਿੱਧਰ ਨਿਮਰਤਾ ਹੋਊਗੀ ਤੁਹਾਡਾ ਉਧਰ ਨੂੰ ਜਾਣ ਨੂੰ ਜੀ ਕਰੂਗਾ? ਸੋ ਮੈਂ ਇੱਕ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਲੋਕਾਂ ਦੀ ਆਵਾਜ਼, ਲੋਕ ਚਾਹੁਣ ਤੇ ਲੀਡਰ ਅਰਸ਼ ਤੇ ਹੈ, ਲੋਕ ਚਾਹੁਣ ਤੇ ਲੀਡਰ ਫਰਸ਼ ਤੇ ਹੈ। ਲੋਕਾਂ ਦੀ ਆਵਾਜ਼ ਲੋਕਾਂ ਵਿੱਚ ਜਾ ਕੇ ਵੇਖੋ, ਤੁਹਾਨੂੰ ਆਪਣੇ ਆਪ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਨਜ਼ਰ।